ਡੈਮੋਕ੍ਰੈਟਿਕ ਰਾਈਟ ਕੇਜਰੀਵਾਲ ਨੇ ਖਤਮ ਕਰਤੇ ਹੈ ਤੇ aam aadmi party ਦੇ ਲੀਡਰਸ਼ਿਪ ਤੇ ਉਹਨਾਂ ਦੇ ਐਮਐਲਏ ਨੂੰ ਕਹਿੰਦੇ ਡੁੱਬ ਮਰਨਾ ਚਾਹੀਦਾ ਹੈ। ਪਾਸ ਕਰਨ ਤੇ ਪੈਸਾ ਲਈ ਜਾਂਦੇ ਹੈ, ਹਰ ਸੀਐਲਯੂ ਤੇ ਪੈਸਾ ਹੈ, ਕੋਈ ਬਦਲੀ ਤੇ ਐਸਐਸਪੀ ਲਾਉਣ ਤੇ ਪੈਸਾ ਹੈ, ਡੀਐਸਪੀ ਲਾਉਣ ਤੇ ਪੈਸਾ ਹੈ। ਸੋ ਜਿਹੜੀ ਐ ਜੀ ਹਾਲਾਤ ਬਣ ਗਈ ਤੇ ਪੰਜਾਬ 'ਚ ਹੋ ਕੀ ਰਿਹਾ? ਧੱਕਾਸ਼ਾਹੀ। ਪਰ ਪੰਜਾਬ ਦੇ ਲੋਕ ਐ ਜੇ ਆ, ਜੇ ਇਹਨਾਂ ਨੂੰ 92 ਦੇ ਸਕਦੇ ਆ, ਉਹ 92 ਤੇ 92 ਦੀ ਜ਼ਮਾਨਤ ਜ਼ਬਤ ਵੀ ਕਰਾਉਣਗੇ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਪੰਜਾਬ ਸਰਕਾਰ।
ਸਰ, ਗੁਰੂ ਘਰ ਜਾਣਾ ਚਾਹੁੰਦੇ ਸੀ, ਗੁਰੂ ਘਰ ਜਾਣ ਤੋਂ ਵੀ ਰੋਕਿਆ ਜੀ।
ਦੇਖੋ, ਕੇਜਰੀਵਾਲ ਨੇ ਐਮਰਜੈਂਸੀ ਲਾਤੀ ਪੰਜਾਬ 'ਚ, ਡੈਮੋਕ੍ਰੈਟਿਕ ਰਾਈਟ ਕੇਜਰੀਵਾਲ ਨੇ ਖਤਮ ਕਰਤੇ ਹੈ ਤੇ aam aadmi party ਦੇ ਲੀਡਰਸ਼ਿਪ ਤੇ ਉਹਨਾਂ ਦੇ ਐਮਐਲਏ ਨੂੰ ਕਹਿੰਦੇ ਡੁੱਬ ਮਰਨਾ ਚਾਹੀਦਾ ਹੈ। ਤੁਹਾਨੂੰ ਪੰਜਾਬ ਦੀ ਜਨਤਾ ਨੇ ਚੁਣ ਕੇ ਭੇਜਿਆ ਹੈ, ਕੇਜਰੀਵਾਲ ਨੇ ਨਹੀਂ। ਤੇ ਅੱਜ ਸਾਰਾ ਕਬਜ਼ਾ ਕੇਜਰੀਵਾਲ ਨੂੰ ਤੁਸੀਂ ਦੇ ਦਿੱਤਾ।
ਤਾਂ ਬਿਲਕੁਲ ਵੱਡਾ ਨਿਸ਼ਾਨਾ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਲਗਾਇਆ ਜਾ ਰਿਹਾ ਔਰ ਕਿਹਾ ਕਿ ਪੰਜਾਬ ਦੇ ਲੋਕਾਂ ਨੇ ਚੁਣੀ ਹੈ ਪੰਜਾਬ।
ਮੈਂ ਪੰਜਾਬ ਦੀ ਜਨਤਾ ਨੂੰ ਦੱਸਣਾ ਚਾਹੁੰਦਾ, ਕੇਜਰੀਵਾਲ ਨੇ ਪੂਰਾ ਪੰਜਾਬ 'ਚ ਕਬਜ਼ਾ ਕਰ ਲਿਆ। ਇੰਨਾ ਅਕਾਲੀ ਦਲ ਦੀ ਜਥੇਬੰਦੀ ਤੋਂ ਡਰ ਗਿਆ, ਵਰਕਰਾਂ ਡਰ ਗਿਆ ਕਿ ਅੱਜ ਘਰ ਘਰ, ਪਿੰਡ ਪਿੰਡ ਕੇਜਰੀਵਾਲ ਦੇ ਆਰਡਰ ਤੇ PunjabPolice ਆ ਕੇ ਸਾਰਿਆਂ ਨੂੰ ਰੋਕੀ ਜਾਂਦੀ, ਫੜੀ ਜਾਂਦੀ ਹੈ। ਡੈਮੋਕ੍ਰੈਟਿਕ ਰਾਈਟਸ ਜਿਹੜੇ ਪੰਜਾਬ ਦੇ ਲੋਕਾਂ ਦੇ ਹੈ, ਹਰ ਇਨਸਾਨ ਦੇ ਹੈ, ਸਾਰੇ ਉਹਨੇ ਖਤਮ ਕਰ ਦਿੱਤੇ ਹੈ। ਇੱਥੇ ਸੁਪਰੀਮ ਅਥਾਰਟੀ ਵਾਂਗੂ ਇੱਥੇ ਆ ਕੇ ਬਹਿ ਗਿਆ। ਮੈਂ ਪੰਜਾਬੀਆਂ ਨੂੰ ਦੱਸਣਾ ਚਾਹਣਾ ਹੈ, ਆਓ ਇਕੱਠੇ ਹੋਈਏ, ਇਸ ਕੇਜਰੀਵਾਲ ਤੋਂ ਪੰਜਾਬ ਨੂੰ ਆਜ਼ਾਦ ਕਰਾਈਏ। ਇਸ ਕੇਜਰੀਵਾਲ ਨੇ ਨਿਸ਼ਾਨਾ ਬਣਾ ਲਿਆ ਕਿ 1.5 ਸਾਲ ਵਿੱਚ ਮੈਂ 10,000 ਕਰੋੜ ਰੁਪਏ ਇਕੱਠਾ ਕਰਕੇ ਮੈਂ ਆਪਣੀ ਪਾਰਟੀ ਵਾਸਤੇ ਇਕੱਠਾ ਕਰੂੰਗਾ। ਪਹਿਲਾ ਹਮਲਾ ਜਿਹੜਾ ਬਹੁਤ ਵੱਡਾ ਹਮਲਾ ਕੀਤਾ ਹੈ, ਉਹ 40,000 ਏਕੜ ਜ਼ਮੀਨ ਅਕਵਾਇਰ ਕਰਨ ਦਾ ਜਿਹੜੇ ਨਵੇਂ ਐਕਟ ਤੇ ਕੀਤਾ ਹੈ। ਮਤਲਬ ਆਇਆ ਕਿ ਮੈਂ ਇੱਥੋਂ ਆਪਣੇ ਦਿੱਲੀ ਦੇ ਜਿਹੜੇ ਇਹਦੇ ਨਾਲ ਠੇਕੇਦਾਰ, ਬਿਲਡਰ ਜਿਹੜੇ ਇਹਦੇ ਨਾਲ ਸੈੱਟ ਹੈ, ਉਹਨਾਂ ਨਾਲ ਸੌਦੇ ਕਰਕੇ ਇੱਥੇ ਪੰਜਾਬ ਦੀ ਜ਼ਮੀਨ ਦਿੱਲੀ ਵਾਲੇ ਬਿਲਡਰਾਂ ਨੂੰ ਤੇ ਉਹ ਠੇਕੇਦਾਰਾਂ ਨੂੰ ਦਊਂਗਾ। ਪਰ ਅਸੀਂ ਅਕਾਲੀ ਦਲ ਦੇ ਵਰਕਰ, ਇੱਕ ਇੱਕ ਵਰਕਰ, ਮੈਂ ਬੇਨਤੀ ਕਰਨਾ ਚਾਹਣਾ ਹੈ, ਇੱਕ ਇੱਕ ਵਰਕਰ ਹਰ ਕੁਰਬਾਨੀ ਦਊਗਾ, ਪਰ ਪੰਜਾਬ ਦੇ ਵਿੱਚ ਆ ਕਬਜ਼ਾ ਹਟਾ ਕੇ ਛੱਡੂਗਾ ਕੇਜਰੀਵਾਲ ਦਾ।